ਸਾਰਾ ਜ਼ੋਰ ਲੱਗ ਗਿਆ। ਇੰਨੀਆਂ ਸਾਰੀਆਂ books recommend, thank you so much Brar Sahib. ਬਸ ਰੋਜ਼ ਕੁਛ ਨਾ ਕੁਛ ਬਸ ਮੈਨੂੰ ਹੁਣ ਪ੍ਰਮਾਤਮਾ ਬਲ ਬਖਸ਼ੇ, ਮੈਂ ਸਾਰੀਆਂ ਪੜ੍ਹ ਲਾਂ। ਮੇਰੇ ਬਹੁਤ ਹੀ ਅਜ਼ੀਜ਼ ਆਪਣੇ ਬਰਾੜ ਸਾਹਿਬ। ਬਰਾੜ ਸਾਹਿਬ, ਕੱਲ੍ਹ ਤੋਂ ਮੇਲਾ ਸਟਾਰਟ ਆ।
ਹਾਂਜੀ।
ਹੈ ਨਾ, ਆਲ ਦਾ ਬੈਸਟ ਤੁਹਾਨੂੰ, ਹੈ ਨਾ।
ਹਾਂਜੀ।
ਤੁਹਾਡਾ ਸਭ ਤੋਂ ਜ਼ਿਆਦਾ ਬੁੱਕਸ ਆ ਜਿਹੜੇ ਸੈੱਲ ਹੋਣ ਸਭ, ਹੈ ਨਾ। ਤੇ ਹੁਣ ਨੈਕਸਟ ਬੁੱਕ ਕੋਈ ਅਪਕਮਿੰਗ ਥੋੜੀ ਚੱਲ ਰਹੀ ਹੈ ਕੋਈ ਨੈਕਸਟ?
ਹਾਂਜੀ ਹਾਂ, ਨਿਬੰਧ ਆ ਰਹੇ ਜੀ, ਆਪਣੇ ਨਿਬੰਧ ਵਾਲੀ ਇੱਕ ਬੁੱਕ।
ਅੱਛਾ ਜੀ।
ਆਪਣੇ ਲਈ ਵੀ ਜਿਉਣਾ ਸਿੱਖੋ, ਇਹ ਅਗਲੇ ਮਹੀਨੇ, ਨੈਕਸਟ ਮਹੀਨੇ ਜਿਹੜੀ ਉਹ ਬਿਲਕੁਲ ਤਿਆਰ ਹੈ।
ਹੁਣ ਜਿਹੜੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਆਪਣੀ ਸ਼ੇਰਨੀ ਚੱਲ ਰਹੀ ਹੈ?
ਹਾਂਜੀ, ਸ਼ੇਰਨੀ ਚੱਲ ਰਹੀ ਹੈ। ਬਾਬਾ ਫਰੀਦ ਪੁਸਤਕ ਮੇਲਾ ਜਿਹੜਾ ਸ਼ੁਰੂ ਹੋ ਰਿਹਾ 19 ਤੋਂ ਲੈ ਕੇ 23 ਸਤੰਬਰ ਤੱਕ, ਇੱਥੇ ਆਪਾਂ ਰਿਲੀਜ਼ ਕਰਾਂਗੇ।
ਠੀਕ ਹੈ। ਹਾਂਜੀ, ਹਾਂਜੀ।
ਤੇ ਤੁਸੀਂ ਵੀ ਆਉਣਾ।
ਬਿਲਕੁਲ, ਬਿਲਕੁਲ ਬਰਾੜ ਸਾਹਿਬ, ਮੇਰੇ ਲਈ ਬਹੁਤ ਸਾਰੇ ਤੋਹਫੇ ਲੈ ਕੇ ਆਏ ਨੇ। Thank you so much, ਕਿਉਂਕਿ ਮੈਂ ਬੁੱਕ ਲਵਰ ਹਾਂ ਤੇ ਬਰਾੜ ਸਾਹਿਬ ਮੈਨੂੰ ਹਮੇਸ਼ਾ ਜਿਹੜਾ ਇਹ ਬੁੱਕਸ ਆ ਜਿਹੜੇ ਰੈਕਮੈਂਡ ਕਰਦੇ ਨੇ ਵਧੀਆ ਤੋਂ ਵਧੀਆ। ਇਹ ਖੁਦ ਰਾਈਟਰ ਹੈ ਤੇ ਮੈਨੂੰ ਬੈਸਟ ਐਂਡ ਬੈਸਟ ਬੁੱਕਸ ਆ ਜਿਹੜੀਆਂ ਰੈਕਮੈਂਡ ਕਰਦੇ ਨੇ ਤੇ ਬਹੁਤ ਬਹੁਤ thank you, ਹੈ ਨਾ। ਤੇ ਬਾਕੀ ਆਲ ਦਾ ਬੈਸਟ ਨਾ ਮੇਲੇ ਦੇ ਲਈ।
ਹਾਂਜੀ, ਹਾਂਜੀ।
ਵਧੀਆ ਰਹੂਗਾ, ਮਿਲਦੇ ਹਾਂ ਆਪਾਂ ਉੱਥੇ ਫਰੀਦਕੋਟ।
ਧੰਨਵਾਦ।
ਠੀਕ।